Hey everyone, welcome back to my YouTube channel Harman Beauty. ਮਾਸੀ ਜੀ ਬੈਠੇ ਆ ਆ ਸ਼ਨੈਲ ਕੋਲੇ, ਮੰਮੀ ਅੱਜ ਪਿੱਛੇ ਬੈਠੇ ਆ ਜਮਾ। ਤੇ ਆਪਾਂ ਚੱਲੇ ਅੱਜ ਮੇਲੇ ਤੇ। ਕਿਹੜਾ ਮੇਲਾ ਜਿਹੜੀ ਕੀ ਨਾਮ ਆ, ਕੇ ਡੇ?
ਕਿਹੜੇ?
ਹਾਂ, ਆਪਾਂ ਕੇ ਡੇ ਚੱਲੇ edmonton. ਕਿੱਥੇ? ਹਰਲੇਕ ਪਾਰਕ ਦੇ ਵਿੱਚ, ਜਿੱਥੇ ਆਪਾਂ ਪਹਿਲਾਂ?
ਨਹੀਂ ਨਹੀਂ, ਉਹਦੇ ਚ ਨਹੀਂ, ਪਤਾ ਨਹੀਂ ਕਿੱਥੇ ਆ, ਤਾਂ ਹਰਪ੍ਰੀਤ ਜੀ ਨੂੰ ਫੋਲੋ ਕਰਦੇ।
ਹਾਂ, ਅੱਛਾ, ਚਲੋ ਹਰਪ੍ਰੀਤ ਵੀਰ ਜੀ ਅੱਗੇ ਜਾਂਦੇ, ਉਹਨਾਂ ਨੂੰ ਫੋਲੋ ਕਰਦੇ ਪਏ ਹਾਂ ਅਸੀਂ ਤੇ ਦੇਖਦੇ ਹਾਂ ਮੇਲਾ ਕਿਵੇਂ ਹੋਊਗਾ।
ਹਾਂ,
ਰਾਈਡਸ ਲਵਾਂਗੇ ਪੂਰੀਆਂ। ਮਾਸੀ ਜੀ ਲਓਗੇ?
ਜ਼ਰੂਰ।
ਮਾਸੀ ਜੀ ਨੂੰ ਚੰਡੋਲ ਤੇ ਬਿਠਾਵਾਂਗੇ, ਮਾਸੀ ਜੀ ਤੇ ਮੰਮੀ ਨੂੰ ਬਿਠਾਵਾਂਗੇ ਚੰਡੋਲ ਤੇ।
ਲੈ ਮੈਨੂੰ ਫੜਾ ਦੇ।
ਭੈਣ ਜੀ ਲਊਗੀ ਵਾਧੂ।
ਹਾਂ, ਆ ਡੈਡੀ ਜੀ ਨੂੰ ਮਿਲੋ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮਿਲਦੇ ਆ ਮੇਲੇ 'ਚ ਪੰਦਰਾਂ ਵੀਹ ਮਿੰਟਾਂ ਦੇ ਵਿੱਚ।
ਨਹੀਂ ਰੈਡੀ, ਮੈਨੂੰ ਲੱਗਦਾ ਥੋੜਾ ਟਾਈਮ ਲੱਗ ਜਾਣਾ।
ਇਹ ਪੈਂਤੀ ਮਿੰਟਸ ਨਾਟ।
ਹਾਂ,
ਸ਼ਨੈਲ ਤਾਂ ਆਪਦੇ ਖੇਲੀ ਜਾਂਦੀ। ਅੱਜ ਸ਼ਨੈਲ ਵੀ ਫਸਟ ਟਾਈਮ ਮੇਲਾ ਦੇਖੂ ਤੇ ਅੱਜ ਸ਼ਨੈਲ ਹੋ ਗਈ ਛੇ ਮੰਥਸ ਦੀ ਕੰਪਲੀਟ ਬਰਥਡੇ।
ਹਾਫ ਹੀ ਆ।
ਹਾਂ, ਹਾਫ ਈਅਰ ਬਰਥਡੇ ਮਨਾਉਣ ਚੱਲੀ ਆ।
ਮੈਂ ਪੀਣਾ ਹੁਣ ਤੂੰ।
ਭੁੱਖ ਲੱਗੀ ਸੀਗੀ ਯਾਰ।
ਉੱਥੇ ਆਪਾਂ ਟੋਰਨੈਡੋ ਪੋਟੈਟੋ ਖਾਵਾਂਗੇ, ਜਿਹੜੀ ਉੱਥੇ ਹੁੰਦਾ ਹੈ ਨਾ ਪੋਟੈਟੋ।
ਹੋਣਾ ਤਾਂ ਚਾਹੀਦਾ ਵਾ, ਦੇਖਦੇ ਆ ਕੀ ਕੀ।
ਇੱਕ ਕਹਿੰਦੇ ਸੀ ਡੋਨਟ ਵੀ ਬੜੇ ਵਧੀਆ ਗਰਮ ਗਰਮ ਉੱਥੇ।
ਅੱਛਾ,
ਲੈ ਵੜ ਤੈਨੂੰ ਪਿਆਵਾਂ ਪਾਣੀ।
ਪਾਣੀ ਮੰਗਦੀ ਹੈ।
ਲੈ ਜਿਵੇਂ ਮਾੜਾ ਜਿਹਾ ਫੁੱਕੇ ਜਾਂ ਫਰੇ ਤਾਂ ਇਹਦੇ ਚ
ਹੁਣ ਤਾਂ ਵੀ ਰਸਤੇ 'ਚ ਭੁੱਖ ਲੱਗਿਆ ਹੀ, ਹੁਣ ਇਹ ਤਾਂ ਦੁੱਧ ਮੰਗਦਾ ਤੇ ਬਹੁਤ ਜ਼ਿਆਦਾ ਰੋਂਦੀ ਸੀ ਤੇ ਸ਼ਨੈਲ ਦਾ ਦੁੱਧ ਪਿਲਾਉਣਾ ਹੀ ਪੈਣਾ ਹੁਣ, ਹਨਾ ਸ਼ਨੈਲ? ਆ ਦੇਖ,
ਐਡੀ ਸੀਸੀ ਜਦੋਂ ਘੱਟ ਭਰ ਗਈ ਪੈਣਾ।
ਉਹ ਪਹਿਲਾਂ ਪਾਣੀ ਮੰਗਦੀ ਸੀ ਮਾਸੀ ਜੀ ਤੋਂ, ਫਿਰ ਰੋਂਦੀ ਸੀ, ਫਿਰ ਅਸੀਂ ਕਿਹਾ ਚੱਲ ਦੁੱਧ ਪਾਈਏ।
ਦੁੱਧ ਪਾਈ
ਆਪੇ ਫੜ ਲਓ, ਆਪੇ ਫੜੋ।
ਬਸ ਇੰਨੇ ਨਾਲ ਵੀ ਜਾਣਾ।
ਇਹ ਵੀਰੀ ਰਹਿਣਾ, ਹੌਲੀ ਹੌਲੀ ਪੀ ਜਾਣਾ। ਹਾਂਜੀ, ਅਸੀਂ ਤਾਂ ਸੀਟ ਚੇਂਜ ਕਰ ਲਈ, ਡੈਡੀ ਜੀ ਕਹਿੰਦੇ।
ਪਤਾ ਲੱਗਿਆ ਕਿਉਂ ਪਿੱਛੇ ਆ ਗਿਆ ਮੈਂ? ਸੀਟ ਨਹੀਂ ਚੇਂਜ ਕਰ ਲਈ, ਸਾਡੀ ਪੂਰੀ ਵੀਡੀਓ ਨਹੀਂ ਆਉਂਦੀ।
ਹਾਂ, ਮੈਂ ਇਕੱਲੀ ਆਪਣਾ ਬੋਲ ਬੋਲ ਕੇ ਵੀਡੀਓ ਬਣਾਈ ਸੀ, ਡੈਡੀ ਜੀ ਕਹਿੰਦੇ ਸਾਡੀ ਤਾਂ ਵੀਡੀਓ ਨਹੀਂ ਆਉਂਦੀ, ਸਾਨੂੰ ਵੀ ਲੈ ਵਿੱਚ। ਮੈਂ ਕਹਿੰਦੀ ਮੈਂ ਫਰੰਟ ਤੇ ਬੈਠਾ।
ਨਾਲੇ ਮੇਰੀ ਵੀ ਨਹੀਂ ਆਉਂਦੀ ਸੀ ਹੁਣ, ਵਧੀਆ ਮੇਰੀ ਬਣਾ ਲੇਗੀ ਉੱਥੇ।
ਹੋਰ ਨਾਲੇ ਬੈਲਟ ਲਾਓ ਕਰ ਜੋ ਕਰ ਫਲਾਨਾ ਆਇਆ ਕਰਦੀ ਮੋੜ ਇੱਧਰ ਮੋੜਦਾ ਹਨਾ, ਮਗਰ ਬੰਦਾ।
ਸਹੀ ਗੱਲ। ਹਾਂ, ਅਸੀਂ ਡਾਊਨਟਾਊਨ ਚੱਲੇ ਆ। ਉਹ ਉਧਰਲੀ ਸਾਈਡ ਰਹੇ ਆ, ਦੇਖੋ ਸਾਰੇ ਰਾਈਡਸ ਦਿਖਣ ਲੱਗ ਗਈਆਂ ਆਪਾਂ ਨੂੰ, ਆਪਾਂ ਉੱਥੇ ਜਾਣਾ।
ਉਹਨੂੰ ਪਤਾ ਬਾਲਾ
ਆਪਾਂ ਇੱਥੇ ਪਾਰਕਿੰਗ ਲਾਉਣੀ ਆ ਹੁਣ, ਪਾਰਕਿੰਗ ਦੇਖ। ਸ਼ਨੈਲ ਵਾਲਿਆ ਸਟਾਲਰ ਚ ਖਾਲੀ ਸ਼ੀਸ਼ੀ ਦੀ ਆ।
ਅੱਜ ਤਾਂ ਲਿਆਂਦੀ ਆ ਮਾਨਤਾ ਵਾਲੀ ਲਿਆਂਦੀ ਤੇ ਕੋ
ਸ਼ਨੈਲ ਆ ਗਿਆ ਮੇਲੇ ਤੇ। ਉਹ ਅੱਖਾਂ 'ਚ ਧੁੱਪ ਪੈਂਦੀ ਆ।
ਹੁਣ ਨਹੀਂ ਪੈਂਦੀ।
ਉਹ ਮੰਮੀ ਡੈਡੀ ਜਿਹੜੀ ਪਾਰਕਿੰਗ ਪੇ ਕਰਦਾ ਹੁਣ।
ਗਲਤੀ ਮਾਨਤਾ ਵਾਲੀ ਟੇਬਲ ਚੱਕ ਲਈ।
ਆ
ਅਸੀਂ ਸਸਤੀ ਵਾਲੀ ਪਾਰਕਿੰਗ ਲੱਭ ਕੇ ਪੇ ਲਾਈ ਆ, ਆਰਪੀ ਵੀਰ ਜੀ ਨੇ ਲੱਭੀ ਆ।
ਹਾਂ ਵੀ harman,
ਫੋਟੋ ਵਾਲੀ ਆਊਗੀ ਇਹ ਫੋਟੋ ਫੋਟੋ ਵਾਲਾ makeup
ਮੰਮੀ ਪੰਮਾ ਮਾਸੀ ਦਾ ਜੇ ਨੇੜੇ
ਤਾਂ ਮੈਂ ਨਹੀਂ ਟੈਨਸ਼ਨ ਆ। ਪੌੜੀਆਂ ਦਾ ਵੀ ਚੱਕਰ ਹੈ, ਸਸਤੀ ਪਾਰਕਿੰਗ ਦਾ ਹਰਪੀ ਵੀਰ ਜੀ ਤੁਹਾਨੂੰ ਫਲ ਭੁਗਤਣਾ ਪੈਣਾ ਆ, ਜੇੜੀ ਨੂੰ ਵੀ ਭੁਗਤਣਾ ਪੈਣਾ। ਆ ਦੇਖੋ ਇੱਧਰ ਹੈ,
ਵਾਲੇ ਬੰਦੇ ਆ।
ਕਿਵੇਂ
ਨਹੀਂ, ਉਹ ਤਾਂ ਫਿਰ ਜਿਵੇਂ ਅੱਜ ਦੋ ਕੁ ਦਿਨ ਮਾਂਜਾ, ਤੀਜੇ ਦਿਨ ਕੱਲੀ ਕੱਲੀ ਫੈਂਸੀ ਹੋ ਜਾਣਗੇ।
ਆ ਦੇਖੋ ਸਾਰੇ ਜਣੇ ਜਾਂਦੇ ਆ।
ਆਉਂਦੇ ਆ ਜੀ ਮੇਲਾ ਦੇਖਣ ਵਾਲਾ ਆ, ਮੇਲਾ ਦੇਖਣ ਵਾਲੇ ਆਉਂਦੇ ਆ ਸਾਰੇ, ਤਖਤੂਪੁਰੇ ਦਾ ਮੇਲਾ।
ਚਲੋ ਵੀ ਚਲੋ, ਹੁਣ ਐਂਟਰੀ ਤੇ ਆ ਜਾਓ ਕਰਾਂ। harman ਅੱਜ ਫੁੱਲ ਚੜਾਈ ਜਾ, ਸਿਕਿਉਰਿਟੀ ਕਰਾਈ ਜਾਂਦੇ ਆ ਚੈੱਕ। ਆ harman ਕੋਲੋਂ ਸਾਰਾ makeup ਦਾ ਸਮਾਨ ਹੀ ਨਿਕਲਣਾ।
ਮੂਵੀ ਬਣਾਉਂਦੇ ਆ ਤੇਰੀ, ਤੇਰਾ ਮਾਮਾ ਮੂਵੀ ਬਣਾਉਂਦਾ।
ਹਾਂ, harman ਕੋਲੋਂ ਮੈਂ ਕਿਹਾ ਸਾਰਾ makeup ਦਾ ਸਮਾਨ ਹੀ ਨਿਕਲਣਾ।
One, two, three, four adult, four senior, one child. Uh, my child is seven point uh seven, seven point two. She she's uh under two. Yeah, two babies. Yeah.
ਜਾਇਓ। ਆਹ ਦੇਖੋ ਇਹ ਕਿੰਨਾ ਸੋਹਣਾ, ਕਿੰਨਾ ਮਜ਼ਾ ਆ ਰਿਹਾ ਤੇ ਪੂਰਾ ਮੇਲਾ। ਮੈਂ ਕਿ ਮੈਨੂੰ ਬੜਾ ਮਜ਼ਾ ਆਈ ਜਾਂਦਾ। ਉਹ ਵਾਲਾ ਵੀ ਸੋਹਣਾ। ਇੱਧਰ ਸਾਰੀਆਂ ਫੂਡ ਸਟਾਲਸ ਆ ਗਈਆਂ। ਆਹ ਵਾਲੀਆਂ ਸਾਰੀਆਂ ਫੂਡ ਸਟਾਲਸ। ਆਹ ਵਾਲਾ ਬੜਾ ਸੋਹਣਾ। ਉਹ ਵੱਡਾ ਚੰਡੋਲ ਆ, ਉਹ ਤੇ ਮੈਂ ਜਮੀ ਨਹੀਂ ਲੈ ਸਕਦੀ। ਆਹ ਵੀ ਬਾਹਲੀ ਜ਼ਿਆਦਾ ਫਾਸਟ ਆ, ਫਿਰ ਇਹ ਵੀ ਨਹੀਂ ਮੈਂ ਲੈਣਾ। ਉਹ ਵਧੀਆ ਹਨਾ, ਉਹ ਮੈਂ ਵੀ ਲੈਣਾ। ਉਹ ਵਾਲਾ ਮੈਂ ਲੈ ਲੈਣਾ। ਹਾਂ, ਆਪਾਂ ਦੋਨੇ ਬਹਿ ਜਾਂਗੇ। ਜਿਹੜੀ ਤੇ ਹਰਪ੍ਰੀਤ ਵੀਰ ਜੀ ਟਿਕਟਾਂ ਲੈਣ ਚੱਲੇ ਆ।
ਉਹ ਆਪੇ ਲਾ ਦੇਣੀ ਉਹਨਾਂ ਨੇ।
ਉਹਦੇ harman ਦੇਖੀ ਜਾਂਦੀ ਆ, ਉਹਦੇ ਬੱਚੇ ਦੇ ਲਾਉਣ ਆਉਂਦੀ ਸੀ।
<laughs> ਮੰਮਾ ਹੈਲੋ ਕਰੋ ਓਏ।
ਪਵਨ, ਮੰਮੀ ਦੇਖ ਅੱਖਾਂ ਮੀਚੀ ਬੈਠੇ ਆ। ਪਣੇ ਮੰਮੀ ਦੇਖੀ ਅੱਖਾਂ ਮੀਚੀ ਬੈਠੇ ਆ। ਉਹ ਮੰਮੀ ਨੇ ਤਾਂ ਅੱਖਾਂ ਹੀ ਨਹੀਂ ਖੋਲੀਆਂ, ਮੰਮੀ ਨੇ ਅੱਖਾਂ ਹੀ ਨਹੀਂ ਖੋਲੀਆਂ।
ਜਦੋਂ ਜਦੋਂ ਡਰ ਲੱਗੇ ਰੌਲਾ ਪਾਈ ਹੁੰਦਾ, ਚੀਕਾਂ ਮਾਰੀ ਦੀਆਂ ਹੁੰਦੀਆਂ, ਫਿਰ ਆਪੇ ਠੀਕ ਹੋ ਜਾਂਦਾ। ਆ ਜਾਓ, ਚਲੋ।
ਕਿਵੇਂ ਰਹੀ ਵੀ ਰਾਈਡ ਤੁਹਾਡੀ?
ਉਹ ਪਹਿਲਾ ਚੱਕਰ ਤਾਂ ਹੋਇਆ ਵੀ ਲੋਕਾਂ ਇਹ।
ਹਾਂ
ਆ ਤਾਂ ਜਮਾ ਹੀ ਫ੍ਰੀ ਵਾਲੀ ਸੀ।
ਉਹ ਮੰਮੀ ਨੇ ਤਾਂ ਅੱਖਾਂ ਹੀ ਨਹੀਂ ਖੋਲੀਆਂ। ਪੋਕਰ ਖੇਡ ਰਿਹਾ poker
It's down now.
ਅੱਛਾ, ਉਹ harman ਰੋਲਟ
ਇੱਥੇ
ਰੋਲਟ ਰੋਲਟ
No,
ਲਾਉਣੇ ਆ
ਰੋਲਟ ਖੇਲੀਏ।
not allowed.
ਪੰਜ ਪੰਜ ਡਾਲਰ ਕਿਤੇ।
ਹਾਂ, ਰੂਲਟ ਖੇਲਦੇ ਆਪਾਂ ਵੀ।
All right, a ball for you. There you are. And a get 'em in and get 'em down.
ਤੇ ਰਹਿਣ ਦੀ, ਮੈਂ ਕਹਿੰਦੀ ਮਨੀ ਵੇਸਟ ਜਾਣਾ ਆਪਣਾ
ਹੈ,
Back out to you, ladies. All right, guys, are we ready?
ਪਤਾ ਪਤਾ ਵੀ ਆ ਕਿਵੇਂ ਖੇਡਦੇ ਆ?
Are we set?
ਹੈ।
ਪਤਾ ਕਿਵੇਂ ਖੇਡਦੇ ਆ?
All right, last chance. No more money.
ਮੈਨੂੰ ਵਾਲੇ ਪਤਾ ਨਹੀਂ ਮੈਂ
Ball. Ball. All right, guys, are we ready? Are we set? Last call.
ਮਾਸੀ ਸਹੀ ਸਿੱਟਿਓ।
Last chance. No more money. Shoot 'em on in. All right, and it's looking like it's gonna be, what do we have?
ਛੇ।
Under, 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 under.
ਚਲੋ ਬਈ, ਗਏ ਪੰਜ।
Under, one it, under, done it, get 'em in. Balls are coming out. All right, guys, are we ready, set? One is five, one seven.
ਚੱਕ ਦੇ, ਚੱਕ ਦੇ।
All right, are we ready, set? Last call. All right, no more money.
ਆ ਵੀ ਡੈਡੀ ਕੋਲੇ ਹੋਣਗੇ।
Shoot 'em on in. There we go. There it rolls, and it's looking like it's gonna be, it's over. Over, over, over. Get 'em <laughs> in and get 'em down.
Over ਤੇ ਲਾਣ।
Balls are coming out.
Over ਤੇ ਚੱਕ ਦੇ।
Balls, Isaac, Melissa, somebody. All right, guys, are we ready, set?
ਉਹ ਮੰਮੀ ਨੇ ਵੀ ਓਵਰ ਤੇ ਲਾਤੇ।
Set, last call. All right, no more money.
ਠੀਕ ਆ, ਕੋਈ ਨਾ, ਕੋਈ ਨਾ, ਠੀਕ ਆ, ਠੀਕ ਆ।
Shoot 'em on in. Shoot the ball. Shoot the ball. Shoot the ball. Shoot the ball. All right, and it's under, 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 under.
ਛੇ। ਲੈ ਚਲੋ।
Get 'em in and get 'em down.
All right, guys, money in, money down.
Over over.
Ball over there. Ball up top, ball, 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 ball. All right, there we go. Are we ready? Are we set? Last call. Last chance. No more money, guys. Shoot 'em on in. Shoot the ball. What?
Over.
No, but you'll turn it into twelve dollars if you win it.
ਚਾਰ ਤੇ ਇੱਕ ਪੰਜ ਗਈ ਫੇਰ harman.
Under, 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 under. All right. All right, back up to you.
ਓਏ ਚਲੋ ਵੀ ਪੰਦਰਾਂ ਡਾਲਰ। ਹਾਂ ਬਈ harman, ਕਿਵੇਂ ਰਿਹਾ?
ਜੋੜ ਦੇ ਹਿਸਾਬ ਤੋਂ ਜਾ ਕੇ ਤਾਂ ਉੱਪਰ।
ਰੌਲਾ ਪੈ ਗਿਆ ਰੌਲਾ, ਕਹਿੰਦੇ ਖੇਡਣਾ ਨਹੀਂ ਆਉਂਦਾ, ਨੰਬਰਾਂ 'ਚ ਖੇਡਣਾ ਨਹੀਂ ਆਉਂਦਾ। ਓਏ ਹੋਏ, ਆਹ ਤਾਂ ਐਟਮ ਲੱਗ ਗਈ ਅੱਜ। ਮੰਮੀ ਹੁਣ ਕਿਹੜੀਆਂ ਸਲਾਵਾਂ 'ਚ ਪੈ ਗਏ?
ਮੰਮੀ ਕਹਿੰਦੀ ਮੰਮੀ ਕਹਿੰਦੀ ਬਾਲ ਤਾਂ ਤੂੰ ਸਿੱਟੀ ਹੋਣੀ ਹੈਗੀ, ਤੇਰੀ ਪਹਿਲੇ ਲੈ ਗਈ ਕੁੜੇ ਚੱਕ ਕੇ।
harman ਤੇਥੋਂ ਨਹੀਂ ਹੋਣਾ।
ਨਹੀਂ ਨਹੀਂ, ਸਿੱਟਿਆ ਨਹੀਂ ਜਾਣਾ।
ਬਾਈਕ ਦੀ ਤਲੀ ਜਿਹੜੀ ਐ ਨਹੀਂ ਉਹ ਬਾਈਕ ਤੇ ਉਰੇ।
harman ਤੋਂ ਮੈਨੂੰ ਲੱਗਦਾ ਨਿਸ਼ਾਨਾ ਵੀ ਨਹੀਂ ਲੱਗਣਾ।
harman ਤੇਥੋਂ ਤਾਂ ਨਿਸ਼ਾਨਾ ਵੀ ਨਹੀਂ ਲੱਗਣਾ। ਜ਼ੋਰ ਲਾ ਜ਼ੋਰ, ਐ ਨਹੀਂ ਲੱਗਣਾ।
ਹਰਪ੍ਰੀਤ ਤੂੰ ਲਾ।
ਕੀ ਹੁਣ? ਹਾਂ
ਚਲ ਹੱਥ ਵੀ ਕਰ।
ਇਧਰ ਓਏ ਓ ਰਹਿਣ ਦੋ ਰਹਿਣ ਦੋ, ਆ ਜਾਓ ਵੀ ਆ ਜਾਓ ਇੱਧਰ ਫੇਰ। ਚਲੋ ਹੁਣ ਚਲੋ।
ਡੈਡੀ ਜੀ ਕਹਿੰਦੇ ਉਹ ਗੋਲੇ 'ਚ ਦੇਗ ਬਣਦੀ ਆ, ਉਹ ਗੋਲੇ 'ਚ ਦੇਗ ਬਣਦੀ ਆ ਡੈਡੀ ਜੀ ਕਹਿੰਦੇ।
ਉਹ ਤਾਂ ਕੜਾਹ ਬਣਦਾ ਕੜਾਹ।
ਜਿਹੜੀ ਸਲਾਈਡ ਜਿਹੜੀ ਸਲਾਈਡ ਤੇ ਲਈਏ ਆ ਸਲਾਈਡ
ਕਿਹੜੀਆਂ ਇਹ ਸਲਾਈਡਸ? ਹਾਂ ਇਹ ਲੈ ਸਕਦੇ ਆ ਹਨਾ।
ਆਂਦਾ ਡੈਡੀ ਦੀ ਡੈਡੀ
ਦੇਖੀ
ਯਾਰ ਤੂੰ ਵੀ ਨਹੀਂ ਕੱਢੂ
ਕਹਿੰਦੇ ਮੈਂ ਚੱਕ ਲਈ, ਮੈਂ ਕਿ ਬੋਲ
ਪਟਿਆਲਾ ਹੜਾ।
ਆ ਕੱਪਾਂ ਜਿਹਾਂ 'ਚ ਬਹਿਣਗੇ ਹੁਣ harman ਹੁਣੀ, ਦੇਖੋ ਕਿੱਥੇ ਬਹਿੰਦੇ ਜਾ ਕੇ।
ਇਹ ਤਾਂ ਦਿਸਣਗੇ ਮਸਾਂ ਹੀ ਦਿਸਣਗੇ, ਕਿੱਧਰ ਆਉਂਦੇ ਆ। ਇੱਥੇ ਤਾਂ ਪਿੱਠਾਂ ਜੀਆਂ ਕਰ ਲੈਂਦੇ ਸਾਰੇ ਆ ਕੇ। ਗਵਾਚ ਕੇ ਗਵਾਚ ਕੇ ਹੈਗੇ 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 ਹੈਗੇ। ਇਹ ਆ ਗਿਆ ਆ ਗਿਆ ਆ ਗਿਆ ਆ ਗਿਆ। ਇਹ ਉਹ ਨਹੀਂ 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 ਆ।
ਪਵਨੇ ਤੂੰ ਰੋਣ ਲੱਗੀ ਯਾਰ।
ਹਾਂ ਬਈ,
ਪਵਨਾ ਯਾਰ, ਪਵਨੇ ਰੋਣ ਲੱਗੀ ਯਾਰ।
ਇੱਧਰ ਵੇਖ, ਆਟੋ ਆਟੋ ਦਾ ਮੂੰਹ ਵੇਖ।
ਆਤਮ ਕਹਿੰਦਾ ਭਾਈ ਆਏ, ਉਹਨੂੰ ਕਹਿ ਦੋ ਸਟਾਪ ਕਰ ਦੋ, ਸਟਾਪ ਕਰ ਦੋ।
ਹਰਨੋ ਕਹਿੰਦਾ ਹੋ
ਮੈਂ ਤੁਹਾਨੂੰ ਕਿਹਾ ਸੀ ਨਾ ਇਹ ਥੋੜੀ ਐਪ ਜੀ ਹੁੰਦੀ ਆ, ਪਰ ਉਹਦਾ ਫੰਡ ਵੀ ਹੁੰਦਾ।
ਇਹ ਤਾਂ ਆਏ ਹੋ ਜਾਂਦੀ ਹੈ ਨਾ।
ਹਾਂ,
ਪਰਸੈਂਟ ਵੀ ਨਹੀਂ, ਮੈਨੂੰ ਤਾਂ ਬੜਾ ਮਜ਼ਾ ਆਇਆ, ਸੌ ਲੱਗੇ ਮੈਨੂੰ ਤਾਂ ਬੜਾ ਮਜ਼ਾ ਆਇਆ। ਮੈਂ ਤਾਂ ਮੇਰਾ ਜੀ ਕਰੇ ਆਪਾਂ ਇੱਕ ਹੋਰ ਲਈਏ ਆ ਦੁਬਾਰਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਝੂਟੇ ਤੇ ਆਹ ਦੇਖੋ, ਵਾਓ।
ਉਹ ਉਧਰ ਚੱਲਦੇ ਆ, ਤੈਨੂੰ ਗਿਆ ਕੱਲਾ ਹੀ ਬਾਬਾ।
ਹਾਂ, ਆਹ ਸੌਖਾ ਆਹ ਨਾ, ਇਹ ਤਾਂ ਬਹੁਤ ਜ਼ਿਆਦਾ ਹਾਰਡ ਆ ਮੰਮੀ। ਇਹ ਤਾਂ ਦੇਖੋ ਕਿੰਨੀ ਉੱਚੀ ਤੱਕ ਜਾਂਦਾ, ਇਹ ਤਾਂ ਬਹੁਤ ਹਾਰਡ ਆ। ਹਾਂ, ਸੋਹਣਾ ਰਾਤ ਨੂੰ ਬਹੁਤ ਸੋਹਣਾ ਆ ਦੇ, ਤਾਂ ਬਹੁਤ ਜ਼ਿਆਦਾ ਹਾਰਡ ਆ, ਇਹ ਨਹੀਂ ਆਪਾਂ ਲੈ ਸਕਦੇ ਆਪਣੇ ਬੰਦੇ। ਉਹ ਮੰਮੀ, ਉਹ ਕਿੰਨੀ ਉਹ ਕਿੰਨਾ ਉੱਚੀ ਜਾਂਦਾ। ਓ ਮਾਈ ਗॉड। ਆ ਜਾਓ ਮੰਮੀ, ਆਪਾਂ ਉੱਧਰ ਚੱਲੀਏ। ਆਪਾਂ ਹੁਣ ਲਵਾਂਗੇ ਸਲਾਈਡਸ।
ਬਾਏ। ਓਏ ਕਿੰਨਾ ਖੁਸ਼ ਆ।
ਕਿਸੇ ਨੇ ਨੀ ਚੀਕ ਮਾਰਨੀ, ਇਹੀ ਮਾਰੂ।
ਦੇਖੀ ਜਿਵੇਂ ਜਿਵੇਂ ਪੂਰਾ ਭਜਾਈ ਜਾਂਦੀ ਹੁੰਦੀ ਆ।
ਆ ਚੱਲੇ ਆ ਜੀ ਕਾਰਾਂ ਵਾਲੀ ਰਾਈਡ ਤੇ। ਭੈਣ ਜੀ ਅਚਰਵਾਰ ਵਾਲੇ, ਅਰਨਵ, ਅਨੀਤਪਾਲ, harman, JD ਸਾਹਿਬ, ਅਸੀਂ ਅੱਜ ਥੱਲੇ ਆ।
ਆ ਜਾ।
ਆ ਦੇਖੀ। ਹਾਏ ਮਾਤ
ਅਰਨਬ ਨੂੰ ਪਿਛਲੇ ਤੇ ਬਿਠਾਉਣਾ।
ਮਾਤ।
ਹੁਣ ਆਪਾਂ ਬਹੁਤ ਸਾਰੀਆਂ ਰਾਈਡਸ ਲੈ ਲਈਆਂ, ਹੁਣ ਆਪਾਂ ਇੱਕ ਅੱਧੀ ਹੋਰ ਰਾਈਡ ਲੈ ਕੇ ਆਪਾਂ ਭੂਤ ਬੰਗਲੇ 'ਚ ਚੱਲੇ ਆ। ਮਾਸੀ ਜੀ ਦੀ ਡਿਮਾਂਡ ਆ ਭੂਤ ਬੰਗਲੇ 'ਚ ਜਾਣ ਦੀ।
ਡੈਡੀ ਦੇਖੀ ਸ਼ਨੈਲ ਨੂੰ ਕਿਵੇਂ ਭਾਈ ਫਿਰਦੇ ਆ।
ਜਿਹੜੀ ਇਹ ਗਰੁੱਪ ਫੋਟੋ ਕਰਾ ਲਈ ਸਾਰੇ।
ਹਾਂਜੀ, ਗਰੁੱਪ ਫੋਟੋ ਕਰ ਲੈਂਦੇ ਆ ਵੀ। ਸ਼ਨੈਲ
ਇਹ ਦੇਖੋ ਦਾਦਾ ਜੀ ਨਾਲ
ਚਲੋ।
ਸ਼ਨੈਲ ਓਏ, ਕਿੱਥੇ ਬੈਠਾ?
ਨਾਲ ਮੇਲੇ ਮੇਲੇ ਆਈ ਹੋਈ ਆ ਮੇਲੇ।
ਮੋਢਿਆਂ ਚੜ ਕੇ ਮੇਲਾ ਦੇਖਦਾ ਮੇਰਾ ਪੁੱਤ।
ਦੇਖੋ ਬਈ ਆ ਜਿਹੜੀ ਰਾਈਡ ਆ ਨਾ, ਨਾ ਇਹ ਤੇ ਨਹੀਂ ਮੈਂ ਬਹਿ ਸਕਦੀ।
ਇੱਥੇ ਬਹਿਣਾ harman ਮੇਰੇ ਨਾਲ? ਆ ਜਾ ਫਿਰ, ਲੈ ਕੰਮ ਨਵੇੜ ਇੱਕ ਜੀ ਹੈ।
ਨਹੀਂ ਨਹੀਂ ਨਹੀਂ, ਇਹ ਦੇਖੋ ਇੱਕਦਮ ਥੱਲੇ ਆਊਗਾ। ਉਹ ਆ ਗਿਆ ਆ ਗਿਆ ਆ ਗਿਆ, ਉਹ ਦੇਖੋ। ਇਹ ਬਹੁਤ ਜ਼ਿਆਦਾ ਖਤਰਨਾਕ ਰਾਈਡ ਆ। ਆਹ ਦੇਖੋ ਆਹ ਟ੍ਰੇਨ, ਇਹ ਵੈਸੇ ਹੀ ਆਉਂਦਾ ਕੁਛ, ਉਹ ਸੌਖਾ।
ਉਹ ਪਤਾ ਨੀ ਕੀ ਆ ਉੱਤੇ ਹਨਾ।
ਆਹ ਟ੍ਰੇਨ ਵੀ ਬਹੁਤ ਔਖੀ ਆ ਜਿਹੜੀ ਆਹ ਟ੍ਰੇਨ ਮੈਨੂੰ ਔਖੀ।
ਹਾਂ,
ਆਹ ਦੇਖੋ ਸਾਰੀਆਂ ਰਾਈਡ।
ਇਹ ਜਾਣਗੇ ਤਾਂ ਨੂੰ ਹਨਾ ਹੁਣ।
ਹਾਂ, ਹੁਣ ਮੈਂ, ਮੰਮੀ, ਡੈਡੀ ਜੀ, ਅਮਾਨਤ ਤੇ ਜੇਡੀ ਤੇ ਮਾਸੀ ਜੀ ਹੁਣ ਅਸੀਂ ਆਏ ਆ ਭੂਤ ਬੰਗਲੇ 'ਚ। ਹੁਣ ਆਪਾਂ ਅੰਦਰ ਐਂਟਰੀ ਕਰਾਂਗੇ। ਮਾਸੀ ਜੀ ਦੀ ਬਾਹਲੀ ਰੀਝ ਸੀ ਭੂਤ ਬੰਗਲੇ ਜਾਣ ਦੀ। ਭੂਤ ਬੰਗਲਾ ਤਾਂ ਮੈਨੂੰ ਸ਼ੁਰੂ ਤੋਂ ਬੜਾ ਵਧੀਆ ਲੱਗਦਾ ਹੁੰਦਾ ਭੂਤ ਬੰਗਲਾ।
ਮੰਮੀ, ਉਹ ਐਕਸਪ੍ਰੈਸ ਆ।
ਇਹ ਇਦਾਂ ਦੀ ਟ੍ਰੇਨ ਹੁੰਦੀ ਆ। ਆ ਭੂਤ ਬੰਗਲਾ ਸਾਰਾ। ਆ ਦੇਖੋ ਟ੍ਰੇਨ ਚੱਲ ਪਈ ਆ। ਮੰਮੀ ਨੂੰ ਡਰ ਲੱਗੀ ਜਾਂਦਾ, ਮੰਮੀ ਕਹਿੰਦੇ ਮੈਨੂੰ ਇਕੱਲੀ ਨੂੰ ਬਾਤਾ। ਫਿਰ ਇਹ 'ਚ ਤਿੰਨ ਜਣੇ ਬਹਿ, ਚਾਰ ਚਾਰ ਜਣੇ ਬਹਿ ਸਕਦੇ ਸੀ। ਮੰਮੀ ਅਸੀਂ ਆਵਾਂਗੇ, ਉਹ ਇੱਕ ਇੱਕ ਨੂੰ ਇੱਕ ਇੱਕ ਨੂੰ ਹੀ ਭੇਜਦੇ ਆ। ਆ ਚਲਾ ਗਿਆ। ਮੰਮੀ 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 ਡਰ ਪਿਆ।
ਮੰਮੀ ਡਰ ਗਏ, ਮੰਮੀ ਡਰ ਗਏ।
ਉਹਦਾ ਵਿੱਚ ਕੀ ਆ, ਕੁਛ ਨਹੀਂ ਹੋਣਾ।
ਏ ਊ ਊ ਊ ਦੀਦੀ ਊ ਊ ਹੂ ਊ ਹੂ
ਅਮਾਨ ਤਾਂ ਡਰੂ। ਬੜਾ ਹਨੇਰਾ ਓਏ।
ਊ ਊ ਮਾਨਤ ਊ। ਇਹ ਤਾਂ ਜਮਾ ਡਰਾਵਨਾ ਨਹੀਂ ਲੱਗ ਰਿਹਾ ਮੈਨੂੰ, ਜਮਾ ਡਰਾਵਨਾ ਨਹੀਂ ਲੱਗ ਰਿਹਾ।
ਹੈ ਹਾਂ,
ਇਹ ਕੀ ਹੋਇਆ ਬਈ? ਲੈ ਡਨ।
ਲੈ ਪਹੁੰਚ ਗਏ।
ਇਹ ਕੀ ਸੀ? ਆ ਮੈਂ ਜਮੀ ਮਜ਼ਾ ਨਹੀਂ ਆਇਆ।
ਉਹ ਤਾਂ ਕੁਝ ਵੀ ਨਹੀਂ ਸੀ ਯਾਰ।
ਇਹ ਤਾਂ
ਮੈਂ ਤਾਂ ਡਰ ਗਈ।
ਓਹੋ, ਮੰਮੀ ਹੋਈ ਡਰੀ ਜਾਂਦੇ ਸੀ।
ਇਹ ਕੀ ਸੀ? ਐਵੇਂ ਆਪਾਂ ਆਪਾਂ ਤਾਂ ਐਵੇਂ ਹੀ ਆਏ ਇੱਥੇ ਤਾਂ ਇੱਕ ਮਿੰਟ 'ਚ ਸਾਡੀ ਲੜਾਈ ਹਨਾ, ਐਵੇਂ ਸੀ ਹਨਾ ਮੰਮੀ। ਮਾਂ ਤਾਂ ਮਾਂ ਤਾਂ ਡਰ ਗਿਆ
ਮਾਂ ਤਾਂ ਜਾਣ ਮਾਂ ਤਾਂ ਡਰੂਗੀ, ਮੈਨੂੰ ਪਤਾ ਸੀ।
ਹੈ। ਬਾਕੀ ਸਾਰੇ ਝੂਲੇ ਤੇ fun ਹੋਇਆ, ਸਾਰੇ ਕੁਛ ਵਧੀਆ ਸੀ, ਬਸ ਭੂਤ ਬੰਗਲਾ ਜਮੀ ਵਧੀਆ ਨਹੀਂ ਸੀ। ਆਹ ਭੂਤ ਬੰਗਲਾ ਤਾਂ ਕੁਛ ਹੈ ਹੀ ਨਹੀਂ ਸੀ, ਐਵੇਂ ਹੀ ਗਏ ਸੀ।
ਹਾਂ, ਇਹ ਤਾਂ ਉੱਧਰ ਚਲੇ ਜਾਂਦੇ।
ਉਹ ਤੇ ਚਲੇ ਜਾਂਦੇ, ਉਹ ਤੇ ਮੈਂ ਐਰੋਪਲੇਨ। ਚਲੋ ਕੋਈ ਨਾ, ਹੁੰਦਾ ਰਹਿੰਦਾ।
ਬਸ ਬਸ, ਮੈਂ ਤਾਂ ਇਹਦਾ ਹੀ ਉਹ ਆ।
ਹੁਣ ਆਹ ਬਸ ਖਾਣਾ ਰਹਿ ਗਿਆ। ਹੈਲੋ ਬਈ, ਹੁਣ ਸਾਡਾ ਹੋ ਗਿਆ ਸਾਰਾ ਡਨ। ਹੁਣ ਆਪਾਂ ਚੱਲੇ ਆ ਘਰੇ। ਘਰੇ ਨਹੀਂ ਚੱਲੇ, ਹੁਣ ਆਪਾਂ ਕੁਛ ਖਾਵਾਂਗੇ ਪੀਵਾਂਗੇ, ਬਹੁਤ ਜ਼ਿਆਦੇ ਭੁੱਖ ਲੱਗੀ ਆ।
ਬਾਏ ਬਾਏ। ਕਿ ਨਹੀਂ ਹਜੇ ਆਪਾਂ ਪੀਜ਼ਾ ਖਾਣਾ?
ਬਾਏ ਬਾਏ। ਹਾਲੇ ਪੀਜ਼ਾ ਖਾਣਾ। ਦੇਖ ਲੈ ਮੇਲਾ,
ਟਰਾ ਟਰਾ।
ਖੁਸ਼ ਆ ਸ਼ਨੈਲ ਤਾਂ ਬਈ।
ਮਾੜੀ ਮੋਟੀ ਚੀਜ਼ ਲੈਣੀ ਸੀ ਤਾਂ ਲੈ ਲੈਂਦੇ।
ਉੱਥੋਂ ਲੈਣੇ ਆ
ਤਾਜ਼ੇ ਆ ਜਮਾਂ fresh.
Donuts,
Must purchase mini fresh donut.
Must purchase. ਹੁਣ ਆਪਾਂ Donuts ਲੈਣ ਆ ਗਏ ਇੱਥੇ। ਆਪਾਂ ਲੈ ਲਏ ਡੋਨਟ ਮੈਗਾ ਬਲਕ।
Mega bulk ਲੈ ਲਏ, ਪਤਾ ਨਹੀਂ ਹੁਣ ਕਿੰਨੇ ਹੋਣਗੇ ਇਹਦੇ ਚ, ਦੇਖਦੇ ਆ। ਸਿਰਫ ਹੈ ਤਾਂ ਬਾਰਾਂ ਦੇ ਹੀ ਆ ਬਸ। ਉਹ ਦੇਖ ਲੈ, ਟਾਈਮ ਤੇ ਬਣਾਉਂਦੇ ਆ harman, ਜਮਾ ਸਾਰੇ ਭਰੀ ਬੈਠੇ ਆ ਉਹ ਸਿਸਟਮ ਹਨਾ।
ਹਾਂ ਹਾਂ, ਲਾਈਕ ਫਰੈਸ਼ ਬਣਾਉਂਦੇ ਆ ਪੂਰੇ, ਤਾਂ ਹੀ ਹੈ ਨਾ ਸਾਨੂੰ ਵੱਧ ਚੱਲਦਾ ਹੋਣਾ ਹਨਾ।
ਹਾਂ,
ਸਾਡੀ ਵਾਰੀ ਜਿਹੜੀ ਦੀ
These are donuts.
ਉੱਤੇ ਮਿੱਠਾ ਨਜਾਇਜ਼ ਪਾਉਂਦੇ ਆ ਮੈਨੂੰ ਲੱਗਦਾ।
ਨਿੱਕੇ
ਉਹ ਸ਼ੂਗਰ, ਉਹ desi ਖੰਡ ਆ ਯਾਰ, ਉੱਤੇ ਭੁੱਖ
ਹਾਂ,
ਆ ਦੇਖੋ ਇਦਾਂ ਬਣਦੇ ਆ, ਇੱਥੋਂ ਇਦਾਂ ਬਣੀ ਜਾਂਦੇ ਆ ਗੋਲ ਗੋਲ ਤੇ ਆ ਤਲੀ ਜਾਂਦੇ ਆ ਗਰਮ ਗਰਮ,
ਮੇਲਾ ਹੀ ਆ ਜਮਾ।
ਮੇਲਾ ਹੀ ਆ।
ਤੇ ਇਦਾਂ ਬਣੀ ਜਾਂਦੇ ਆ। ਤੇ ਆਪਾਂ ਨੂੰ ਉਹ ਬਕਟ ਭਰ ਕੇ ਦੇਤੀ ਆ
ਗਿਣਨਾ ਪਊਗਾ। ਸੱਤ, ਦੋ, ਨੌ, ਚਾਰ, ਤੇਰਾਂ, ਤੇਰਾਂ, ਤੇਰਾਂ ਚਾਰ ਸਤਾਰਾਂ, ਛੇ ਅਠਾਰਾਂ, ਅਠਾਰਾਂ ਤੇ ਚਾਰ
ਬਾਈ।
ਬਾਲਟੀ ਚ ਬਾਈ ਪਾਊਗਾ, ਕਿੰਨੇ ਪਾਊਗਾ? ਪੱਚੀ।
ਜਿਹੜੀ ਉਹਦੀ ਪੂਰਾ ਗਿਣੀ ਜਾਂਦੇ ਵੀ ਕਿੰਨੇ ਪਾਊਗਾ ਮੇਗਾ ਦੇ ਵਿੱਚ। ਉਹ ਦੇਖੋ ਪਿੱਛੇ ਕਿੰਨਾ ਜ਼ਿਆਦਾ ਸੋਹਣਾ ਸਾਰਾ ਕੁਝ, ਬਹੁਤ ਜ਼ਿਆਦਾ ਸੋਹਣਾ, ਇੰਨੀਆਂ ਰੌਣਕਾਂ ਲੱਗੀਆਂ ਹੋਈਆਂ, ਬਹੁਤ ਮਜ਼ਾ ਆਈ ਜਾਂਦਾ ਸਾਨੂੰ ਤਾਂ। ਸ਼ਨੈਲ ਨਾਲ ਵੀ ਪੂਰਾ fun ਹੋਇਆ ਅੱਜ ਤਾਂ।
ਕਿੰਨੀ ਭਾਜੀ ਓਏ
ਕੀ ਪਾਤਾ? ਸ਼ੂਗਰ?
ਸ਼ੂਗਰ। ਹਾਂ ਓਏ
ਹਾਏ ਨੀਰੀ।
How many balls in the bucket?
ਓਏ Okay.
ਛੱਬੀ ਦਾ ਕੰਮ ਆ ਮਾਮਾ, ਕਹਿੰਦਾ ਪੈਂਤੀ ਬਾਲਾਂ ਇਹਦੇ ਵਿੱਚ।
I think it's twenty-six.
You put twenty-six.
Yeah. Yeah.
Yeah, we was counting.
ਇਹਨਾਂ ਨੇ ਗਿਣ ਲੀਆਂ ਤੇ ਇਹ ਕਹਿ ਉਹ ਕਹਿੰਦਾ ਪੈਂਤੀ ਨੇ, ਇਹ ਕਹਿੰਦੇ ਛੱਬੀ ਸੀਗੀਆਂ, ਉਹ ਕਹਿੰਦਾ ਚਲੋ ਤੁਹਾਨੂੰ ਹੋਰ ਪਾ ਦਿੰਦਾ। ਇਹ ਹਰ ਵਿੱਚ ਤਾਂ ਫਿਰ ਕਰ ਹੀ ਦੇਣੇ ਕਮਾਲਾਂ।
ਨਹੀਂ, ਉਹਨੇ ਛੱਬੀ ਪਾਈਆਂ ਸੀ।
ਹਾਂ ਹਾਂ।
ਸ਼ੂਗਰ ਸ਼ੂਗਰ ਪਾ ਲਈ।
Okay, that's okay.
Put some sugar on it, the white one, the white one. Little bit. That's it, that's it. Thank you, man.
ਲੈ ਲੈਣਾ ਫਾਇਦਾ ਫਿਰ ਪੂਰਾ।
ਜਿਹੜੀ ਉਹਨੇ ਛੱਬੀ ਪਾਈਆਂ, ਉਹ- ਉਹਨੂੰ ਪਤਾ ਸੀ ਮੈਂ ਛੱਬੀ ਪਾਈਆਂ, ਉਹ ਤਾਂ ਹੀ ਨਾ ਮੰਨ ਗਿਆ।
ਹਾਂ, ਹੁਣ ਦੇਖੋ ਸਾਰੇ ਜਣੇ ਖਾਈ ਜਾਂਦੇ ਆ ਹੁਣ।
ਸੱਚੀ ਗੱਲ ਆ, ਜਲੇਬੀਆਂ ਹੀ ਆ।
ਕਹਿੰਦੇ ਸੀ ਬਾਹਲਾ ਸਵਾਦ ਆ, ਗਰਮ ਗਰਮ ਬਣਾ ਕੇ ਦਿੰਦੇ ਆ।
ਬਾਹਰ ਤੇ ਕਿੰਨੀ ਸੋਹਣੀ ਮਾਰਕ ਨੂੰ ਖੇਡਣ ਨੂੰ ਦੇ ਦਾਂਗੇ।
ਹੁਣ ਸ਼ਨੈਲ ਵੀ ਮੰਗੂਗਾ।
ਇੰਨੇ ਆ ਗਏ।
ਹਾਂ, ਮੇਰਾ ਬਹੁਤ ਸਵਾਦ ਆ। ਮੈਂ ਵੈਸੇ ਮਿੱਠਾ ਬਾਹਲਾ ਖਾਂਦੀ ਨੀ ਹੁੰਦੀ, ਮੈਨੂੰ ਘੱਟ ਸਵਾਦ ਲੱਗਦਾ, ਪਰ ਬਹੁਤ ਸਵਾਦ ਆ। ਇਹ ਤੋਂ ਖਾਵਾਂਗੇ ਪੀਜ਼ਾ, ਟਾਈਮ ਵੀ ਬਹੁਤ ਹੋ ਗਿਆ।
ਅਸੀਂ ਅੱਗੇ ਉਹਨਾਂ ਵੀ ਕਿੰਨੀਆਂ ਪਾਈਆਂ, ਕਹਿੰਦਾ ਮੈਂ ਪੈਂਤੀ ਪਾਈਆਂ।
ਵੈਜ ਹੀ ਕਰਿਓ ਹਰਪ੍ਰੀਤ ਵੀਰ ਜੀ ਪੀਜ਼ਾ। ਲੈ ਵੀ ਚੱਲੇ ਘਰ ਨੂੰ ਸਾਰੇ ਜਣੇ ਹੁਣ। ਹੁਣ ਚੱਲਾਂਗੇ ਇੱਥੋਂ ਸਿੱਧਾ ਪੀਜ਼ਾ ਸਟੋਰ ਤੇ, ਤੋਂ ਪੀਜ਼ਾ ਚੱਕ ਕੇ।
ਸ਼ਨੈਲ ਗੋਦੀ ਚੱਕਿਆ, ਹੁਣ ਕਹਿੰਦੀ ਮੈਂ ਸਟ੍ਰੋਲਰ ਚ ਨਹੀਂ ਬਹਿਣਾ।
ਓਏ, ਉਹਦਾ ਨਾਂ ਕੀ ਹੈ ਯਾਰ ਪੀਜ਼ਾ ਹਾਊਸ ਦਾ?
ਹੁਣ ਬਾਏ ਕਰ ਦੋ ਸਾਰੇ ਜਣੇ, ਸਾਰੇ
ਪੀਜ਼ਾ ਹਾਊਸ।
ਬਹੁਤ ਵਧੀਆ ਲੱਗਿਆ ਮੇਲਾ ਇੰਡੀਆ ਨਾਲ, ਇੰਡੀਆ ਵਾਲੇ ਮੇਲੇ ਨਾਲੋਂ ਵਧੀਆ ਲੱਗਿਆ।
ਉਹਨੂੰ ਬਾਏ ਕਰ ਦੋ ਮੇ- ਮੇਲੇ ਨੂੰ। ਰਿਵਿਊ ਲੈ ਲਓ ਬਈ।
ਕਿਵੇਂ ਮੰਮੀ?
ਮੇਲਾ ਬਹੁਤ ਵਧੀਆ ਲੱਗਿਆ। ਇੰਡੀਆ ਵੀ ਨਹੀਂ ਇੰਨਾ ਵਧੀਆ ਲੱਗਦਾ ਹੁੰਦਾ ਮੇਲਾ, ਉੱਥੇ ਜਾਂਦੇ ਹੁੰਦਾ ਧੱਕੇ ਜਿਹੇ ਖਾਂਦੇ।
ਮੈਂ ਕਦੇ ਇੰਡੀਆ ਦੇਖਿਆ ਹੀ ਨਹੀਂ ਸੀ ਮੇਲਾ, ਆਪਾਂ ਬੀਸੀ ਦੇਖਿਆ ਸੀ, ਪਰ ਆਪਾਂ ਨੂੰ ਇਹ ਵੀ ਬਹੁਤ ਵਧੀਆ ਲੱਗਿਆ।
ਇੰਡੀਆ ਦੇਖਿਆ ਸੀ ਵੈਸੇ, ਉਹ ਵੀ ਵਧੀਆ ਹੁੰਦਾ, ਪਰ ਇੱਥੇ ਗੇਮਾਂ ਗੂਮਾਂ
ਉਹ ਇੱਕ ਵੇਜੀ
ਤੇ
ਜ਼ਿਆਦਾ ਸੀ।
ਮੇਰੇ ਮੋਢੇ ਤੇ ਕੋਟੀ ਭਾਵੇਂ ਡਿੱਗ ਪੈਂਦੀ।
ਆਪਾਂ ਹੁਣ ਜਾ ਆਏ, ਹੁਣ ਆਪਾਂ ਹੁਣ ਬਾਏ ਬਾਏ ਕਰਤੀ ਪਾਰਕ ਨੂੰ, ਬਾਏ ਬਾਏ।
ਮੇਰੇ ਹੁਣ ਮੋਢੇ ਤੇ ਕੋਟੀ ਸੀ।
ਹਾਂ, ਚਲੋ ਬਾਈ ਸ਼ਨੈਲ, ਆਪਾਂ ਜਾ ਆਏ ਮੇਲੇ, ਹੁਣ ਆਪਾਂ ਘਰੇ ਚੱਲੇ ਆ, ਪੀਜ਼ਾ ਚੱਕਾਂਗੇ ਪੀਜ਼ਾ ਹਾਊਸ ਤੋਂ।
ਬਾਏ ਸ਼ਨੈਲ ਵੀ ਬਾਏ ਬਾਏ ਕਰਦਾ।
ਚਲੋ ਬਈ।
ਤਾਂ ਪੰਜਾਬੀਆਂ ਦਾ ਹੀ ਲੱਗਦਾ ਪੀਜ਼ਾ ਤਾਂ।
ਇਹ ਪੰਜਾਬੀਆਂ ਦਾ ਮਾਸੀ ਜੀ ਬਾਹਲਾ ਜ਼ਿਆਦਾ ਸਵਾਦ ਹੁੰਦਾ ਵੈਜੀਟੇਰੀਅਨ, ਉਹ ਜਿਹੜੀ ਨੇ ਲੈ ਲਿਆ। ਇੱਕ ਨਿੱਕਾ ਪੀਜ਼ਾ ਹਰਮਨ ਦਾ, ਦੋ ਪੀਜ਼ੇ ਆਪਣੇ ਵੈਜੀ। ਖਾਵਾਂਗੇ ਹੁਣ ਪਵਨ ਦੀ ਕੇ ਘਰੇ ਜਾ ਕੇ।
ਗਰਮੀ ਪਿਆ ਬਈ।
ਹਾਂ ਬਈ, ਗੁੱਡ ਆ।
ਹਾਂਜੀ।
ਠੀਕ ਹੈ।
ਦੋ ਡੰਗ।
ਹਾਂ, ਆ ਗਏ ਆਪਾਂ ਪਵਨ ਦੀ ਕੇ ਘਰੇ।
ਚਲੋ ਬਈ, ਆ ਗਏ ਪੀਜ਼ਾ ਲੈ ਕੇ ਬੰਦੇ, ਹੁਣ ਪੀਜ਼ਾ ਖਾਵਾਂਗੇ।
ਮੈਂ ਤਾਂ ਸੌਂ ਗਈ ਵਿਚਾਰੀ ਗੱਡੀ 'ਚ, ਤੇ ਸਾਰੇ ਵੀ ਥੱਕ ਗਈ ਸੀ ਨਾ।
ਹੂੰ, ਆ ਜਾਓ।
ਭੁੱਖ ਪੂਰੀ ਲੱਗੀ ਸੀ, ਬਹੁਤ ਸਵਾਦ ਆ।
ਉਹਨੇ ਉਹਨੇ ਤੈਨੂੰ ਚਿਕਨ ਵਾਲਾ ਦਿੱਤਾ ਮੈਨੂੰ ਲੱਗਦਾ।
ਹੂੰ।
ਆ ਗਿਆ ਚਿਕਨ।
ਪਨੀਰ।
ਚਿਕਨ ਵਾਲਾ ਤਾਂ ਆਰਡਰ ਹੀ ਨਹੀਂ ਕੀਤਾ ਤੁਸੀਂ।
ਪਨੀਰ ਆ।
ਜਾਨ ਨਹੀਂ ਕਹਿੰਦੇ ਹਰਪ੍ਰੀਤ ਜੀ, ਮੇਰੇ ਕਰਕੇ ਕਹਿੰਦੇ।
ਬਈ ਬਈ ਰਾਤ ਨੂੰ ਲਾਲਾ ਡਿੱਗਣ।
ਫੋਟੋ ਵੀ ਹੋਈ।
ਪਨੀਰ ਦੇ ਵਿੱਚ ਕੋਈ
ਦੋਨਾਂ ਦਾ ਕਿਹਾ ਖਾ ਲਿਆ ਗੱਲ ਐਲਰਜੀ ਗੱਲ ਨਹੀਂ, ਕਾਲੇ ਕਾਲੇ ਲੱਗੀ ਜਾਂਦੇ ਤੁਸੀਂ ਮੈਨੂੰ।
ਹਰ ਹਰਪ੍ਰੀਤ ਇੱਕ ਦਿਨ ਨਾ ਭਾਈ ਅਸੀਂ ਗਏ ਜਿੱਦੇ ਹਾਂ ਸਰਪੇ ਦਿੱਤਾ ਗੁਰਪ੍ਰੀਤ ਨੂੰ।
ਹਾਂਜੀ।
ਅਸੀਂ ਡਾਲਰ ਸਟੋਰ ਤੋਂ ਨਿਕਲੇ।
ਉਹ ਜਿੱਦੇ ਬਰਥਡੇ ਵਾਲੇ ਨੇ।
ਹਾਂ, ਲੰਘਣਾ ਸਿੱਧਾ ਹੀ ਸੀ ਤੇ ਉਧਰ ਸੜਕ ਨਵੀਂ ਬਣੀ ਕਰਕੇ ਤਾਂ ਤੈਨੂੰ ਉਹ ਨਾ ਤਿੰਨ ਕੁ ਇੰਚ ਉੱਚੀ ਸੀ। ਸੜਕ ਨਵੀਂ ਬਣੀ ਹੁੰਦੀ ਨਾ, ਨਿਕਲ ਜਾਂਦੇ ਸਾਰੇ।
ਮੈਂ ਤਾਂ ਪਹਾੜ ਡੈਡੀ ਜੀ
ਤੇ ਮੈਂ ਕਿਹਾ harman ਕਿੱਧਰ ਨੂੰ ਜਾਣਾ? ਤੇ ਡੈਡੀ ਜੀ ਨੂੰ ਮੋੜ ਲਓ।
ਮੈਂ ਦੱਸਦੀ ਹਾਂ, ਜਿਵੇਂ ਆਪਾਂ ਇੱਥੇ ਆ ਅਸੀਂ ਸੜਕ ਆ, ਮੈਂ ਡੈਡੀ ਐ ਬਣਾ ਕੇ ਯੂ ਟਰਨ ਬਣਾ ਕੇ ਐ ਬਣਾ ਕੇ ਉਹ ਸਭ ਸਿੱਧਾ।
ਮੈਂ ਕਿਹਾ ਕੀ ਗੱਲ ਇੱਥੋਂ ਨਹੀਂ ਮੁੜੀ?
ਹਾਏ ਰੱਬਾ।
ਕਹਿੰਦੇ ਡੈਡੀ ਸੜਕ ਤਾਂ ਬੰਦ ਸੀ। ਮੈਂ ਕਿਹਾ ਮੈਂ ਕਿੱਡੀ ਕਿ ਪੋਰ ਆ।
ਡਿਵਾਈਡਰ
ਤੇ ਕਹਿੰਦੀ ਮੇਰੇ ਨਿਗਾਹ ਘੱਟ ਆ।
ਵੀ ਸਨੈਲ, ਹੈਲੋ ਸਨੈਲ।
ਕਿਵੇਂ ਲੱਗਿਆ ਹੈ ਤੈਨੂੰ ਮੇਲਾ ਦੱਸ ਕਿਵੇਂ ਲੱਗਿਆ?
ਸਭ ਤੋਂ ਰਾਈਡ ਸਨੈਲ ਦੀ ਰਾਈਡ ਵਧੀਆ ਰਹੀ, ਜਿਹੜੇ ਮੋਢੇ ਤੇ ਫਿਰ ਕੇ ਤੁਰੀ ਫਿਰਦੀ ਹੈ।
ਹਾਂ, ਮੈਂ ਉਹਦੀ ਮੋਢੇ ਵਾਲੀ ਰਾਈਡ ਸਾਰਿਆਂ ਨਾਲੋਂ ਵਧੀਆ ਰਹੀ ਜਿਹੜੀ।
ਹੂੰ, ਸਨੈਲ ਨੇ ਕੱਢਿਆ ਗੇੜੇ ਅੱਜ ਦਾਦਾ ਜੀ ਦੇ ਮੋਢੇ ਤੇ ਝੂਟੇ ਲਏ ਆ ਨਾਲੇ।
ਵੀ harman ਸਮਾਪਤੀ ਕਰਨ ਲੱਗੇ ਆ।
ਹਾਂਜੀ ਹਾਂ, ਚਲੋ ਠੀਕ ਆ, ਫਿਰ ਆਪਾਂ ਨੈਕਸਟ vlog ਦੇ ਵਿੱਚ ਮਿਲਦੇ ਆ। ਆਪਾਂ ਹੁਣ ਜਾਣਾ ਕੈਂਪਿੰਗ ਕਰਨ ਤੇ ਆਪਣਾ ਇਹ ਵਾਲਾ vlog ਹੁੰਦਾ ਇੱਥੇ ਹੀ ਖਤਮ। ਤੇ ਜਿਹਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਪਲੀਜ਼ ਸਬਸਕ੍ਰਾਈਬ ਕਰ ਲਓ, Harman beauty.
Bye bye.
ਖਾ ਲਈਏ। Okay, bye, good night.